ਗੁਰਪ੍ਰੀਤ ਸਿੰਘ ਜੀ, ਸਹਾਇਕ ਜ਼ਿਲ੍ਹਾ ਕਰਕੇ ਮਹਾਤਮਾ ਦੋਨਾਂ ਦਾ ਮਾਨ ਸਨਮਾਨ। ਪਰ ਦੇਸ਼ ਲਈ ਜਜ਼ਬਾ ਬਹੁਤ ਗਿਣਤੀ ਦੇ ਵਿੱਚ ਇਸ ਪੰਡਾਲ ਨੂੰ ਭਰਿਆ।
ਕਿ ਉਸ ਤਿਰੰਗੇ ਨੂੰ ਰੰਗ ਦੇ ਰਹੇ ਬੱਚਿਆਂ ਦੀ ਬਾਂਹ ਫਤਿਹ ਸੀਨੀਅਰ ਸੈਕੰਡਰੀ ਸਕੂਲ ਸ਼ਿਖਰ ਸ਼ੇਰਾਂ ਵਾਲਾ ਤੋਂ ਆ ਰਿਹਾ ਹੈ, ਜਿਹੜੇ
ਅੱਜ ਅਸੀਂ ਆਪਣੇ ਦੇਸ਼ ਦਾ ਉਪ ਕਪਤਾਨ ਸ਼ਾਹਕੋਟ ਅਮਨਦੀਪ ਸਿੰਘ ਜੀ, ਸਾਡੇ ਹਲਕਾ ਸ਼ਾਹਕੋਟ। ਮੇਰੀ ਬੇਨਤੀ ਹੈ, ਦਾ ਪ੍ਰਤੀਕ, ਅਖੰਡਤਾ ਦਾ ਪ੍ਰਤੀਕ, ਉਹਨਾਂ ਦਾ
ਅੱਜ ਅਸੀਂ ਸਾਰਿਆਂ ਨੇ ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਮੈਂ ਇਸ ਮੌਕੇ 'ਤੇ ਸਾਰੇ ਭਾਰਤ ਵਾਸੀਆਂ, ਪੰਜਾਬ ਵਾਸੀਆਂ ਅਤੇ ਖਾਸ ਕਰਕੇ ਸ਼ਾਹਕੋਟ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਆਜ਼ਾਦੀ ਦਿਵਸ 'ਤੇ ਆਪਾਂ ਸਭ ਨੂੰ ਪ੍ਰਣ ਲੈਣਾ ਚਾਹੀਦਾ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ, ਨਸ਼ਿਆਂ ਵਿਰੁੱਧ ਆਪਾਂ ਲੜਾਈ ਆਪਣੀ ਜਾਰੀ ਰੱਖਣੀ ਹੈ, ਤਾਂ ਜੋ ਆਪਾਂ ਦੇਸ਼ ਨੂੰ ਉਚਾਈਆਂ ਦੀ ਸਿਖਰਾਂ 'ਤੇ ਲੈ ਕੇ ਜਾ ਸਕੀਏ। ਜੈ ਹਿੰਦ।
ਗੁਰਪ੍ਰੀਤ ਸਿੰਘ ਜੀ, ਸਹਾਇਕ ਜ਼ਿਲ੍ਹਾ ਕਰਕੇ ਮਹਾਤਮਾ ਦੋਨਾਂ ਦਾ ਮਾਨ ਸਨਮਾਨ। ਪਰ ਦੇਸ਼ ਲਈ ਜਜ਼ਬਾ ਬਹੁਤ ਗਿਣਤੀ ਦੇ ਵਿੱਚ ਇਸ ਪੰਡਾਲ ਨੂੰ ਭਰਿਆ।
ਕਿ ਉਸ ਤਿਰੰਗੇ ਨੂੰ ਰੰਗ ਦੇ ਰਹੇ ਬੱਚਿਆਂ ਦੀ ਬਾਂਹ ਫਤਿਹ ਸੀਨੀਅਰ ਸੈਕੰਡਰੀ ਸਕੂਲ ਸ਼ਿਖਰ ਸ਼ੇਰਾਂ ਵਾਲਾ ਤੋਂ ਆ ਰਿਹਾ ਹੈ, ਜਿਹੜੇ
ਅੱਜ ਅਸੀਂ ਆਪਣੇ ਦੇਸ਼ ਦਾ ਉਪ ਕਪਤਾਨ ਸ਼ਾਹਕੋਟ ਅਮਨਦੀਪ ਸਿੰਘ ਜੀ, ਸਾਡੇ ਹਲਕਾ ਸ਼ਾਹਕੋਟ। ਮੇਰੀ ਬੇਨਤੀ ਹੈ, ਦਾ ਪ੍ਰਤੀਕ, ਅਖੰਡਤਾ ਦਾ ਪ੍ਰਤੀਕ, ਉਹਨਾਂ ਦਾ
ਅੱਜ ਅਸੀਂ ਸਾਰਿਆਂ ਨੇ ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਮੈਂ ਇਸ ਮੌਕੇ 'ਤੇ ਸਾਰੇ ਭਾਰਤ ਵਾਸੀਆਂ, ਪੰਜਾਬ ਵਾਸੀਆਂ ਅਤੇ ਖਾਸ ਕਰਕੇ ਸ਼ਾਹਕੋਟ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਆਜ਼ਾਦੀ ਦਿਵਸ 'ਤੇ ਆਪਾਂ ਸਭ ਨੂੰ ਪ੍ਰਣ ਲੈਣਾ ਚਾਹੀਦਾ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ, ਨਸ਼ਿਆਂ ਵਿਰੁੱਧ ਆਪਾਂ ਲੜਾਈ ਆਪਣੀ ਜਾਰੀ ਰੱਖਣੀ ਹੈ, ਤਾਂ ਜੋ ਆਪਾਂ ਦੇਸ਼ ਨੂੰ ਉਚਾਈਆਂ ਦੀ ਸਿਖਰਾਂ 'ਤੇ ਲੈ ਕੇ ਜਾ ਸਕੀਏ। ਜੈ ਹਿੰਦ।
ਗੁਰਪ੍ਰੀਤ ਸਿੰਘ ਜੀ, ਸਹਾਇਕ ਜ਼ਿਲ੍ਹਾ ਕਰਕੇ ਮਹਾਤਮਾ ਦੋਨਾਂ ਦਾ ਮਾਨ ਸਨਮਾਨ। ਪਰ ਦੇਸ਼ ਲਈ ਜਜ਼ਬਾ ਬਹੁਤ ਗਿਣਤੀ ਦੇ ਵਿੱਚ ਇਸ ਪੰਡਾਲ ਨੂੰ ਭਰਿਆ।
ਕਿ ਉਸ ਤਿਰੰਗੇ ਨੂੰ ਰੰਗ ਦੇ ਰਹੇ ਬੱਚਿਆਂ ਦੀ ਬਾਂਹ ਫਤਿਹ ਸੀਨੀਅਰ ਸੈਕੰਡਰੀ ਸਕੂਲ ਤੋਂ ਸ਼ਿਖਰ ਖੇੜਾ ਦਾ ਉਹ ਆ ਰਿਹਾ ਹੈ।
ਪਿਆਰੇ ਚਰਨ ਕੌਰ।
ਅੱਜ ਅਸੀਂ ਆਪਣੇ ਦੇਸ਼ ਦਾ
ਉਪ ਪੁਲਿਸ ਕਪਤਾਨ ਸ਼ਾਹਕੋਟ ਅਮਨਦੀਪ ਸਿੰਘ ਜੀ, ਸਾਡੇ ਹਲਕਾ ਸ਼ਾਹਕੋਟ। ਮੇਰੀ ਬੇਨਤੀ ਆ, Ekta ਦਾ ਪ੍ਰਤੀਕ, ਅਖੰਡਤਾ ਦਾ ਪ੍ਰਤੀਕ, ਉਹਨਾਂ ਦਾ ਦੇ ਕੇ।
ਅੱਜ ਅਸੀਂ ਸਾਰਿਆਂ ਨੇ ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਮੈਂ ਇਸ ਮੌਕੇ 'ਤੇ ਸਾਰੇ ਭਾਰਤ ਵਾਸੀਆਂ, ਪੰਜਾਬ ਵਾਸੀਆਂ ਅਤੇ ਖਾਸ ਕਰਕੇ ਸ਼ਾਹਕੋਟ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਆਜ਼ਾਦੀ ਦਿਵਸ 'ਤੇ ਆਪਾਂ ਸਭ ਨੂੰ ਪ੍ਰਣ ਲੈਣਾ ਚਾਹੀਦਾ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ਼ ਰੱਖਣਾ ਹੈ, ਨਸ਼ਿਆਂ ਵਿਰੁੱਧ ਆਪਾਂ ਲੜਾਈ ਆਪਣੀ ਜਾਰੀ ਰੱਖਣੀ ਹੈ, ਤਾਂ ਜੋ ਆਪਾਂ ਦੇਸ਼ ਨੂੰ ਉਚਾਈਆਂ ਦੀ ਸਿਖਰਾਂ 'ਤੇ ਲੈ ਕੇ ਜਾ ਸਕੀਏ। ਜੈ ਹਿੰਦ।